ਸਾਰਿਆਂ ਨੂੰ ਪਤਾ ਵਾ ਕਿ ਜਿਹੜੀ ਭਾਈ ਮਨਦੀਪ ਸਿੰਘ ਦੇ ਭਰਾਤਾ ਜੀ ਭਾਈ ਸੰਦੀਪ ਸਿੰਘ ਸੰਨੀ ਨੇ ਜਿਹੜੀ ਕੁਰਬਾਨੀ ਕੀਤੀ ਆ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਉਹਨੇ ਇੱਥੇ ਬੱਚਿਆਂ ਦਾ ਸ਼ਿਕਾਰ ਖੇਡਿਆ ਇਹ ਧਰਤੀ ਤੇ। ਝਬਾਲ ਥਾਣੇ ਲੱਗਾ ਰਿਹਾ, ਤਰਨਤਾਰਨ ਲੱਗਾ ਰਿਹਾ, ਕੈਰੋਂ ਲੱਗਾ ਰਿਹਾ। ਇਹ ਪੁਰਾਣੇ ਜਿੰਨੇ ਵੀ ਜਿਹੜੇ ਸਾਡੇ ਬਜ਼ੁਰਗ ਆ, ਜਿਹੜੇ ਸਾਡੇ ਵੀਰ ਆ, ਉਹਨਾਂ ਨੂੰ ਸਾਰਾ ਪਤਾ ਇਹਦੀ ਹਿਸਟਰੀ ਬਾਰੇ ਕਿ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਗੁਰੂ ਸਾਹਿਬ ਕਿਰਪਾ ਕਰਨਗੇ, 11 ਤਰੀਕ ਨੂੰ ਤੁਹਾਡੇ ਸਾਹਮਣੇ ਇਹ ਹਰ ਮੈਦਾਨ ਫਤਿਹ ਹੋਏਗਾ ਜੀ। ਮੈਂ ਤੇ ਬੇਨਤੀ ਕਰਾਂਗਾ, ਪੱਤਰਕਾਰ ਵੀ ਉਹ ਸਵਾਲ ਕਰਨ ਜੇ ਸਾਨੂੰ ਨਾ ਚੁਭਣ, ਤੇ ਸਾਡਾ ਵੀ ਫਰਜ਼ ਬਣਦਾ ਵਾ ਕਿ ਪੱਤਰਕਾਰ ਸਾਡੇ ਭਰਾ ਸਮਝ ਕੇ ਉਹਨਾਂ ਨਾਲ ਉਹ ਕੋਈ ਇਹੋ ਜਿਹੀ ਗੱਲ ਨਾ ਕਰੀਏ ਕਿਸੇ ਨੂੰ ਨੁਕਸਾਨ ਪਹੁੰਚੇ। ਚਲੋ ਅਸੀਂ ਫਿਰ ਵੀ ਅਸੀਂ ਬੇਨਤੀ ਕਰਾਂਗੇ ਜੀ ਆਪਣਾ ਆਪਸ ਵਿੱਚ ਭਾਈਚਾਰਾ ਟੁੱਟੇ ਨਾ।
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ। ਇਸ ਵੇਲੇ ਗਰਾਊਂਡ ਜ਼ੀਰੋ ਦੀਆਂ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ। ਤਰਨਤਾਰਨ ਦੇ ਵਿੱਚ ਜਿਹੜਾ ਸਿਆਸਤ ਦਾ ਅਖਾੜਾ ਭਖਿਆ ਹੋਇਆ ਹੈ, ਵੱਖ-ਵੱਖ ਪਾਰਟੀਆਂ ਉਹ ਇਸ ਸਿਆਸਤ ਦੇ ਅਖਾੜੇ ਵਿੱਚ ਆਪਣੀ ਜ਼ੋਰ ਅਜ਼ਮਾਇਸ਼ ਕਰ ਰਹੀਆਂ ਨੇ, ਪਰ ਉੱਥੇ ਹੀ ਇੱਕ ਉਹ ਪਾਰਟੀ ਜਿਹੜੀ ਕਿ ਉੱਭਰ ਕੇ ਆਈ ਔਰ ਪੰਜਾਬ ਦੇ ਵਿੱਚ ਇੱਕ ਨਵੀਂ ਸੋਚ ਪੈਦਾ ਕਰ ਰਹੀ ਹੈ, ਅਕਾਲੀ ਦਲ ਵਾਰਿਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਪਾਰਟੀ। ਔਰ ਸਾਨੂੰ ਉਸ ਪਾਰਟੀ ਦੇ ਕੁਝ ਨੁਮਾਇੰਦੇ ਜਿਹੜੇ ਪ੍ਰਚਾਰ ਕਰਦੇ ਮਿਲੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਰ ਕਿੱਦਾਂ ਦਾ ਜਿਹੜਾ ਹੁੰਗਾਰਾ ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਮਿਲ ਰਿਹਾ ਹੈ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਸੀਂ ਵੱਖ-ਵੱਖ ਪਿੰਡਾਂ 'ਚ ਜਾ ਰਹੇ ਹੋ, ਪਿੰਡ ਪੰਜਵੜ ਵੀ ਆਏ ਹੋ, ਕਿੱਦਾਂ ਦਾ ਹੁੰਗਾਰਾ ਤੁਹਾਨੂੰ ਸੰਗਤ ਦੇ ਵੱਲੋਂ ਮਿਲ ਰਿਹਾ ਹੈ?
ਤੇ ਜੀ ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਆਪਣਾ ਸਮਾਂ ਕੱਢ ਕੇ ਤੇ ਜਿਹੜੀ ਕਵਰੇਜ ਕਰ ਰਹੇ ਜੇ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਬਾਕੀ ਇਹ ਆ ਕਿ ਲੋਕ ਥੋੜ੍ਹਾ ਸਹਿਮ ਹੈਗਾ ਕਿ ਹਰ ਇੱਕ ਨੇ ਕੋਈ ਪਾਰਟੀ ਦੇ, ਪਰ ਅਸੀਂ ਘਰਾਂ 'ਚ ਜਾਂਦੇ ਹਾਂ, ਸਾਨੂੰ ਹਰ ਘਰ ਕੋਈ ਚਾਹ ਤੋਂ ਬਿਨਾਂ ਨਹੀਂ ਜਾਣ ਦਿੰਦੇ ਆ। ਸਾਨੂੰ ਕਹਿ ਰਹੇ ਆ ਕਿ ਤੁਸੀਂ ਬੇਫਿਕਰੇ ਹੋ ਜਾਓ, ਸਾਡਾ ਫਰਜ਼ ਬਣਦਾ, ਕਿਉਂਕਿ ਇਹ ਤਰਨਤਾਰਨ ਦੀ ਮਾਝੇ ਧਰਤੀ ਆ। ਸਾਰਿਆਂ ਨੂੰ ਪਤਾ ਵਾ ਕਿ ਜਿਹੜੀ ਭਾਈ ਮਨਦੀਪ ਸਿੰਘ ਦੇ ਭਰਾਤਾ ਜੀ ਭਾਈ ਸੰਦੀਪ ਸਿੰਘ ਸੰਨੀ ਨੇ ਜਿਹੜੀ ਕੁਰਬਾਨੀ ਕੀਤੀ ਆ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਉਹਨੇ ਇੱਥੇ ਬੱਚਿਆਂ ਦਾ ਸ਼ਿਕਾਰ ਖੇਡਿਆ ਇਹ ਧਰਤੀ ਤੇ। ਝਬਾਲ ਥਾਣੇ ਲੱਗਾ ਰਿਹਾ, ਤਰਨਤਾਰਨ ਲੱਗਾ ਰਿਹਾ, ਕੈਰੋਂ ਲੱਗਾ ਰਿਹਾ। ਇਹ ਪੁਰਾਣੇ ਜਿੰਨੇ ਵੀ ਜਿਹੜੇ ਸਾਡੇ ਬਜ਼ੁਰਗ ਆ, ਜਿਹੜੇ ਸਾਡੇ ਵੀਰ ਆ, ਉਹਨਾਂ ਨੂੰ ਸਾਰਾ ਪਤਾ ਇਹਦੀ ਹਿਸਟਰੀ ਬਾਰੇ ਕਿ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਗੁਰੂ ਸਾਹਿਬ ਕਿਰਪਾ ਕਰਨਗੇ, 11 ਤਰੀਕ ਨੂੰ ਤੁਹਾਡੇ ਸਾਹਮਣੇ ਇਹ ਹਰ ਮੈਦਾਨ ਫਤਿਹ ਹੋਏਗਾ ਜੀ।
ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਤਰਨਤਾਰਨ ਦੇ ਵਿੱਚ ਅਸੀਂ ਐਂਟਰ ਕਰਦੇ ਆ, ਜਿੱਥੇ ਦਫ਼ਤਰ ਤਾਂ ਨਜ਼ਰ ਆਉਂਦੇ ਨੇ ਪਾਰਟੀ ਦੇ, ਉੱਥੇ ਸੜਕ ਦੇ ਉੱਤੇ ਧਰਨੇ ਵੀ ਨਜ਼ਰ ਆ ਰਹੇ ਨੇ। ਕਿੱਦਾਂ ਦੇਖਦੇ ਹੋ ਸਰਕਾਰ ਨੂੰ?
ਜੀ ਵਾਹਿਗੁਰੂ, ਸਾਨੂੰ ਦੱਸਣ ਦੀ ਲੋੜ ਨਹੀਂ, ਸਾਰਿਆਂ ਨੂੰ ਪਤਾ ਵਾ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ, ਜੇ ਤੇ ਉਹਨਾਂ ਨੇ ਵਾਅਦੇ ਪੂਰੇ ਕੀਤੇ ਹੋਏ ਤੇ ਸੰਗਤਾਂ ਨੇ ਉਹਨਾਂ ਨੂੰ ਫਤਵਾ ਦੇਣਾ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਬੇਨਤੀ ਕਰੂੰਗਾ, ਉਹ ਵੀ ਸਾਡੇ ਭਰਾ ਵਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਕਿਸੇ ਟਾਈਮ ਤੇ ਪੱਲਾ ਫੜਿਆ ਸੀ, ਅਕਾਲੀ ਦਲ ਵਾਲੇ ਵੀ ਸਾਡੇ ਭਰਾ ਵਾ ਤੇ ਕਾਂਗਰਸ ਵਾਲੇ, ਬੀਜੇਪੀ ਵਾਲੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਇਸ ਵਕਤ ਲੋੜ ਹੈ ਆਪਾਂ ਨੂੰ ਸਾਰਿਆਂ ਨੂੰ ਵੀ ਆਪਣੇ ਇਹ ਅਣਖ ਦੀ ਗੱਲ ਆ ਮਾਝੇ ਦੀ ਧਰਤੀ ਤੇ ਕਿ ਆਪਣੇ।
ਇੱਕੋ ਇੱਕ ਮੌਕਾ ਵਾ, ਜੇ ਮੌਕਾ ਆਪਣਾ ਕੋਈ ਖੁੱਸ ਗਿਆ ਤੇ ਆਪਾਂ ਨੂੰ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਖੁੱਸਦਾ ਨਹੀਂ। ਇਹ ਤਰਨਤਾਰਨ ਮਾਝੇ ਧਰਤੀ ਵਾਲੇ ਕਦੇ ਖੁੱਸਣ ਨਹੀਂ ਦਿੰਦੇ। ਪਰ ਫਿਰ ਵੀ ਇਹ ਬੇਨਤੀ ਕਰਾਂਗੇ, ਭਾਵੇਂ ਤੁਸੀਂ ਜਿਹਦੇ ਮਰਜ਼ੀ ਝੰਡੇ ਲਾਏ ਆ, ਜੇ ਤੁਹਾਡੀ ਕੋਈ ਮਜਬੂਰੀ ਆ, ਤੁਸੀਂ ਕੋਈ ਗ੍ਰਾਂਟ ਲਈ ਆ ਜਾਂ ਤੁਹਾਨੂੰ ਕੋਈ ਪ੍ਰੈਸ਼ਰ ਆ, ਤੇ ਸਾਨੂੰ ਸਾਰੀ ਗੱਲ ਦਾ ਪਤਾ ਵਾ। ਤੁਸੀਂ ਫਿਰ ਵੀ ਜ਼ਮੀਰ ਕਰਕੇ ਜੇ ਤੁਸੀਂ ਇਹ ਸਾਥ ਦੋਗੇ ਤਾਂ ਤੁਹਾਨੂੰ ਗੁਰੂ ਸਾਹਿਬ ਦੇ ਨਿਗਾਹ ਦੇ ਵਿੱਚ ਤੁਸੀਂ ਚਾਹੀਦੇ ਸੀ। ਤੇ ਤੁਹਾਡੇ ਬੇਨਤੀ ਕਰਾਂਗੇ ਕਿ ਸਾਰੇ ਭਰਾਵਾਂ ਨੂੰ ਕਿ ਇਹ ਮੌਕਾ ਨਾ ਗਵਾਚੇ ਤੇ ਤਕੜੇ ਹੋ ਕੇ ਆਪਾਂ ਇਹ ਹੱਲਾ ਮਾਰੀਏ। ਬਾਕੀ ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਸੀ, ਵੇਖੋ ਪਹਿਲੋਂ ਆਮ ਆਦਮੀ ਪਾਰਟੀ ਹਰਮੀਤ ਸੰਧੂ ਨੂੰ ਆਂਦੀ ਸੀ ਕਿ ਇਹ ਨਸ਼ੇ ਦਾ ਤਸਕਰ ਆ, ਹੁਣ ਉਹੀ ਆਮ ਆਦਮੀ ਪਾਰਟੀ ਕਹਿੰਦੀ ਇਹ ਤਾਂ ਨਸ਼ਾ ਬੰਦ ਕਰੇਗਾ। ਤੇ ਸਾਨੂੰ ਦੱਸਣ ਦੀ ਲੋੜ ਨਹੀਂ, ਵੇਖੋ ਤੁਹਾਡੇ ਸਾਹਮਣੇ ਪਿੰਡਾਂ ਦੇ ਘਰਾਂ ਦੇ ਪਤਾ ਨਹੀਂ ਕਿੰਨੇ ਨੌਜਵਾਨ ਜਿਹੜੇ ਹਰ ਪਿੰਡ ਦੇ ਵਿੱਚ 20-20 25-25 ਨੌਜਵਾਨ ਜਿਹੜੇ ਉਹ ਵਿਚਾਰੇ ਨਸ਼ੇ ਦਾ ਕਰਕੇ ਉਹ ਆਪਣਾ ਆਪ ਗਵਾ ਚੁੱਕੇ। ਉਹ ਮਾਵਾਂ ਨੂੰ ਜਾ ਕੇ ਪੁੱਛਣ ਜਾ ਕੇ ਇਹਨਾਂ ਦਾ ਕੀ ਉਹਨਾਂ ਦੀ ਹਾਲਤ। ਅਸੀਂ ਹੁਣ ਪਿੰਡਾਂ ਵਿੱਚ ਜਾਂਦੇ, ਸਾਨੂੰ ਹੁਣ ਆ ਕੇ ਦੱਸਦੇ ਲੋਕ, ਸਾਡੇ ਤੇ ਬੱਚੇ ਖਤਮ ਹੋ ਗਏ ਨਸ਼ੇ ਦਾ ਕੋੜ, ਜਿਹੜਾ ਨਸ਼ੇ ਦਾ ਇੰਨਾ ਇੱਕ ਨਸ਼ਾ ਹੀ ਬੰਦ ਕਰ ਦਿੰਦੇ ਤੇ ਫਿਰ ਵੀ ਕਿਤੇ ਨਾ ਕਿਤੇ ਇਹਨਾਂ ਦੀ ਰਹਿ ਰਹਿ ਜਾਣੀ। ਸੋ ਅਸੀਂ ਸਮਝਦੇ ਹਾਂ ਕਿ ਬਹੁਤ ਕੋਈ ਮੁਕਾਬਲਾ ਨਹੀਂ ਆਮ ਆਦਮੀ ਪਾਰਟੀ, ਕਿਉਂਕਿ ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋਏ। ਗਰੀਬ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ। ਸੋ ਅਸੀਂ ਕੋਈ ਮੁਕਾਬਲਾ ਨਹੀਂ ਸਮਝਦੇ ਉਹਨਾਂ ਨਾਲ।
ਬਾਬਾ ਜੀ, ਲੱਗਦਾ ਨਹੀਂ ਕਿ ਆਮ ਆਦਮੀ ਪਾਰਟੀ ਦੇ ਕੋਲ ਕੋਈ ਇਹੋ ਜਿਹਾ ਵਾਸ਼ਿੰਗ ਪਾਊਡਰ ਹੈ, ਵਾਸ਼ਿੰਗ ਪਾਊਡਰ ਨਿਰਮਾ, ਕਿ ਪਹਿਲਾਂ ਜਿਹੜਾ ਦਾਗੀ ਹੈ ਉਹ ਦਾਗੀ ਹੈ, ਜਦੋਂ ਆਪ ਦੇ ਵਿੱਚ ਜੁਆਇਨ ਹੋ ਜਾਂਦਾ ਹੈ ਤਾਂ ਬਿਲਕੁਲ ਚਿੱਟਾ ਹੋ ਜਾਂਦਾ ਹੈ, ਸਾਫ਼ ਹੋ ਜਾਂਦਾ ਹੈ? ਪੰਜਾਬ ਦੀ ਸਿਆਸਤ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਵੇਲੇ ਕਿਹੜੀ ਪਾਰਟੀ ਦੀ ਲੋੜ ਹੈ, ਤੁਹਾਨੂੰ ਕਿਵੇਂ ਲੱਗਦਾ ਹੈ?
ਇਹ ਵਾਹਿਗੁਰੂ ਵੇਖੋ ਜੀ, ਤੁਹਾਨੂੰ ਪਹਿਲਾਂ ਬੇਨਤੀ ਕੀਤੀ ਕਿ ਕੋਈ ਭਾਵੇਂ ਆਮ ਆਦਮੀ ਪਾਰਟੀ, ਸਾਰੇ ਇਨਸਾਨ ਮਾੜੇ ਨਹੀਂ ਹੁੰਦੇ ਜੀ, ਹਨਾ, ਕਿ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਵਧੀਆ ਜਿਹੜੇ ਹੈਗੇ ਸੀ ਇਹਨਾਂ ਕੈਂਡੀਡੇਟ ਉਹਨਾਂ ਨੂੰ ਲਾ ਸਕਦੇ ਸੀ, ਪਰ ਵੇਖੋ ਕਿ ਇਹਨਾਂ ਨੂੰ ਹੋਰ ਕੋਈ ਕੈਂਡੀਡੇਟ ਨਹੀਂ ਮਿਲਿਆ ਕਿ ਜਿਹਨੂੰ ਇਹ ਪਹਿਲੋਂ ਗਾਲਾਂ ਕੱਢੀ ਗਏ 2022 ਦੇ ਵਿੱਚ, ਜਿਹਦੇ ਨਾਂ ਤੇ ਸਰਕਾਰ ਬਣਾਈ ਇਹਨਾਂ ਨੇ। ਪਹਿਲੋਂ ਕਾਂਗਰਸ ਨੇ ਗੁਟਕਾ ਸਾਹਿਬ ਫੜ ਕੇ ਸਰਕਾਰ ਬਣਾਈ, ਫਿਰ ਇਹਨਾਂ ਕਿਹਾ ਕਿ ਹਫ਼ਤੇ ਵਿੱਚ ਨਸ਼ੇ ਦਾ ਲੱਕ ਤੋੜ ਦਾਂਗੇ। ਹੁਣ ਵੇਖੋ ਕਿ ਜਿਹੜੇ ਬੰਦੇ ਨੇ ਲੱਕ ਤੋੜਨਾ ਸੀ, ਜਿਹੜਾ ਜਿਨ੍ਹਾਂ ਬਾਰੇ ਪ੍ਰਚਾਰ ਕਰੀ ਗਏ ਆ, ਮਜੀਠੀਏ ਸੱਜੀ ਬਾਂਹ ਹੁਣ ਅੰਦਰ ਕਰਨਾ, ਉਹਨੂੰ ਉਹਨਾਂ ਨੇ ਫੜ ਕੇ ਕੈਂਡੀਡੇਟ ਬਣਾਤਾ। ਤੇ ਇਹਨਾਂ ਨੂੰ ਕੀ ਆਸ ਰੱਖਣਗੇ? ਬਹੁਤ ਜਾਗਰੂਕ ਹੋ ਗਏ ਆ ਸੰਗਤਾਂ ਜਿਹੜੀਆਂ ਵਾ, ਉਹ ਉਹਨਾਂ ਨੂੰ ਪੂਰਾ ਪਤਾ ਵਾ। ਇਹ ਬਹੁਤ ਵੱਡੇ ਪੱਧਰ ਤੇ ਉਹ ਆਸ ਰੱਖੀ ਉਹਨਾਂ ਨੇ ਵਾਰਸ ਪੰਜਾਬ ਦੀ ਜਥੇਬੰਦੀ ਤੋਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵਧੀਆ ਮੈਸੇਜ ਆਏਗਾ ਕਿ ਕਿਉਂਕਿ ਜਿਹੜੇ ਕੰਮ ਪਹਿਲੋਂ ਸਰਕਾਰਾਂ ਨੇ ਕਰਨੇ ਸੀ, ਭਾਈ ਅੰਮ੍ਰਿਤਪਾਲ ਜੀ ਨੇ ਕਰਕੇ ਵਿਖਾਏ ਆ। ਵੇਖੋ, ਇਹ ਭਾਈ ਸੰਦੀਪ ਸਿੰਘ ਸਨੀ ਨੇ ਪਹਿਲੋਂ ਉਹਨੂੰ ਗੱਡੀ ਚੜਾਇਆ, ਜਿਹੜਾ ਧੀਆਂ ਭੈਣਾਂ ਨੂੰ ਗਾਲਾਂ ਕੱਢਦਾ ਸੀ ਸੂਰੀ, ਉਹਨੂੰ ਮਾਰ ਕੇ। ਤੇ ਵੇਖੋ ਹਿੰਦੂ ਭਰਾ ਸਾਡੇ, ਪਰ ਉਹ ਹਿੰਦੂਆਂ ਦੇ ਵੀ ਬਰਖਲਾਫ਼ ਕਲੰਕ ਲਾਉਂਦਾ ਸੀ ਉਹ। ਤੇ ਉਹ ਵੇਖੋ ਨਾ, ਪਹਿਲੋਂ ਕੰਮ ਕਰਕੇ ਫੇਰ ਉਹਨਾਂ ਨੇ ਵੋਟ ਮੰਗੀ ਆ। ਇਹ ਨਹੀਂ ਕਿ ਉਹ ਕੰਮ ਪਹਿਲੋਂ ਕਰਕੇ ਹੁਣ ਇਹਨਾਂ ਨੇ ਕੰਮ ਕਰਤਾ ਵਾ। ਦੋ ਤਕੜੀਆਂ ਕੁਰਬਾਨੀਆਂ ਕੀਤੀਆਂ ਸਾਡੀ ਨਿਗਾਹ ਦੇ ਵਿੱਚ। ਸਿੱਖ ਪੰਥ ਜਿਹੜੀ ਆ ਮਾਝੇ ਧਰਤੀ ਖਾ ਕਰਕੇ ਉਹ ਉਹਨਾਂ ਦਾ ਮੁੱਲ ਪਾਏਗੀ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੋਈ ਇਹੋ ਜਿਹੀ ਦੁਨੀਆ ਤਾਕਤ ਨਹੀਂ ਹੈ ਕਿ ਭਾਈ ਮਨਦੀਪ ਸਿੰਘ ਕਿ ਇੱਥੋਂ ਫਤਵਾ ਨਾ ਮਿਲੇਗਾ।
ਲੱਗਦਾ ਹੈ ਕਿ ਜਿਵੇਂ ਪੰਥਕ ਹਲਕਾ ਹੈ ਤੇ ਜਿੱਦਾਂ ਪਹਿਲਾਂ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਫਤਵਾ ਦਿੱਤਾ, ਵੱਡੀ ਲੀਡ ਦੇ ਨਾਲ ਜਿਤਾਇਆ, ਕਿ ਇਸ ਵਾਰ ਮਨਦੀਪ ਸਿੰਘ ਖਾਲਸਾ ਜੀ ਦੀ ਵੀ ਜਿੱਤ ਜਿਹੜੀ ਹੈ ਉਹ ਤੁਹਾਨੂੰ ਨਜ਼ਰ ਆਉਂਦੀ ਹੈ?
ਬਿਲਕੁਲ ਜੀ, ਇਹ ਇਕੱਲਾ ਭਾਈ ਵਾਰਿਸ ਪੰਜਾਬ ਦੀ ਜਥੇਬੰਦੀ ਨੇ, ਸਮੂਹ ਪੰਥ ਦਾ ਇਹ ਫਰਜ਼ ਆ ਤੇ ਸਾਰੇ ਆਪਣਾ ਫਰਜ਼ ਨਿਭਾ ਰਹੇ ਆ। ਅੱਜ ਵੇਖੋ, ਅੱਜ ਅਸੀਂ ਪੰਜਵੜ ਸਾਹਿਬ ਇੱਥੇ ਪਿੰਡ ਦੇ ਵਿੱਚ ਆਏ ਆ ਤੇ ਜਿੰਨੇ ਪਿੰਡਾਂ ਦੇ ਵਿੱਚੋਂ ਲੋਕਲ ਵੀ ਤੇ ਬਾਹਰੋਂ ਦੂਜਿਆਂ, ਵੇਖੋ ਕਈ ਗੁਰਮੁਖ ਸਾਡੇ ਇਹ ਦੂਜੇ ਜ਼ਿਲ੍ਹਿਆਂ ਦੇ ਵਿੱਚੋਂ ਆ ਕੇ, ਪਟਿਆਲੇ ਤੋਂ ਆ ਕੇ ਦਿਨ ਰਾਤ ਉੱਥੇ ਬਿਸਤਰੇ ਲਾਏ ਇਹਨਾਂ ਨੇ ਕਿ ਅਸੀਂ ਅੱਜ ਕੌਮ ਦੀ ਅੱਜ ਲੋੜ ਆ। ਤੇ ਤੁਸੀਂ ਸਮਝ ਲਓ ਕਿ ਅਸੀਂ ਫੌਜ 'ਚ ਨੌਕਰੀ ਕੀਤੀ ਤੇ ਆਂਦੇ ਕਿ ਇੱਕ ਸੰਤਰੀ ਤੋਂ ਪਤਾ ਲੱਗ ਜਾਂਦਾ ਕਿ ਯੂਨਿਟ ਦਾ ਡਿਸਪਲਿਨ ਕੀ ਆ। ਤੇ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਜਿਨ੍ਹਾਂ ਨੂੰ ਦਰਦ ਆ ਕਿ ਬਾਹਰੋਂ ਆ ਕੇ ਸਾਡਾ ਸਾਥ ਦੇ, ਮਾਝੇ ਧਰਤੀ ਤੇ ਕਦੀ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਪਿੱਠ ਲੱਗਣ ਨਹੀਂ ਦਿੰਦੀ ਹੈ।
ਇੱਕ ਬੀਤੇ ਦਿਨੀ ਜਦ ਤੁਹਾਡੇ ਪਾਰਟੀ ਦੇ ਬੁਲਾਰੇ ਦੇ ਵੱਲੋਂ ਸਾਡੇ ਇੱਕ ਸਾਥੀ ਪੱਤਰਕਾਰ ਦੇ ਨਾਲ ਇੱਕ ਘਟਨਾ ਵਾਪਰੀ, ਉਸ ਘਟਨਾ ਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਪੱਤਰਕਾਰ ਵੀ ਸਾਡੇ ਭਰਾ ਵਾ। ਹੁਣ ਤੁਸੀਂ ਸਾਡੇ ਨਾਲ ਗੱਲ ਕਰਨ ਦਾ ਜੇ, ਸਾਨੂੰ ਐਡਾ ਵਧੀਆ ਲੱਗਾ ਕਿ ਸਾਨੂੰ ਕੋਈ ਮਹਿਸੂਸ ਨਹੀਂ ਆ ਵੀ ਕੋਈ ਪੱਤਰਕਾਰ ਆ। ਮੈਂ ਤੇ ਬੇਨਤੀ ਕਰਾਂਗਾ ਪੱਤਰਕਾਰ ਵੀ ਉਹ ਸਵਾਲ ਕਰਨ ਜੇ ਸਾਨੂੰ ਨਾ ਚੁੱਭਣ, ਤੇ ਸਾਡਾ ਵੀ ਫਰਜ਼ ਬਣਦਾ ਵਾ ਕਿ ਪੱਤਰਕਾਰ ਸਾਡੇ ਭਰਾ ਸਮਝ ਕੇ ਉਹਨਾਂ ਨਾਲ ਉਹ ਕੋਈ ਇਹੋ ਜਿਹੀ ਗੱਲ ਨਾ ਕਰੀ ਕਿਸੇ ਨੂੰ ਨੁਕਸਾਨ ਪਹੁੰਚੇ। ਚਲੋ ਅਸੀਂ ਫਿਰ ਵੀ ਅਸੀਂ ਬੇਨਤੀ ਕਰਾਂਗੇ ਕਿ ਆਪਣਾ ਆਪਸ ਵਿੱਚ ਭਾਈਚਾਰਾ ਟੁੱਟੇ ਨਾ, ਤੇ ਆਪਾਂ ਰਲ ਮਿਲ ਕੇ, ਤੁਸੀਂ ਵੀ ਸਾਡਾ ਸਾਥ ਦੇ ਰਹੇ ਜੇ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਅੰਦਰ ਕੋਈ ਗੱਲ ਨਹੀਂ ਇਹੋ ਜਿਹੀ ਕਿਸੇ ਦੇ ਮਨ ਦੇ ਅੰਦਰ। ਚਲੋ ਕੋਈ ਨਿੱਜੀ ਹੋ ਸਕਦਾ ਵਾ ਇੱਕ ਦੂਜੇ ਨਾਲ, ਉਹਨੂੰ ਅਸੀਂ ਸਮਝਦੇ ਨਹੀਂ ਕਿ ਇਹਨੂੰ ਮਸਲਾ ਜਾਂ ਪਾਰਟੀ ਵਿੱਚ ਲਿਆਂਦਾ ਜਾਵੇ ਜਾਂ ਉਹ ਪੱਤਰਕਾਰ ਭਾਈਚਾਰੇ ਜਾਂ ਇਹ ਜਥੇਬੰਦੀ ਲਿਆਂਦਾ ਜਾਵੇ। ਬਸ ਇਹੋ ਬੇਨਤੀ। ਬਹੁਤ ਧੰਨਵਾਦ ਤੁਹਾਡਾ ਜੋ ਤੁਸੀਂ ਸਮਾਂ ਕੱਢ ਕੇ ਸਾਡੇ ਨਾਲ ਜਿਹੜੇ ਪਿੰਡਾਂ ਵਿੱਚ ਗਰਾਊਂਡ ਲੈਵਲ ਤੇ ਜਿਹੜਾ ਕਵਰਿੰਗ ਕਰਦਾ ਜੇ ਤੇ ਸੱਚੀ ਗੱਲ ਕਰ ਰਿਹਾ ਜੀ। ਅਸੀਂ ਸੱਚੇ ਪੱਤਰਕਾਰ ਦੇ ਅਸੀਂ ਸਲੂਟ ਮਾਰਦੇ ਜੀ ਉਹਨਾਂ ਨੂੰ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨੰਬਰ ਕਿੰਨਾ ਸਰੋਤਾ?
ਸੁਣਿਆ ਹੈ ਤੁਸੀਂ ਖਾਲਸਾ ਜੀ ਕੋਲੋਂ ਕਿ ਜਿਹੜਾ ਹੁੰਗਾਰਾ ਹੈ ਉਹ ਭਾਈ ਮਨਦੀਪ ਸਿੰਘ ਖਾਲਸਾ ਜੀ ਨੂੰ ਮਿਲ ਰਿਹਾ ਹੈ ਔਰ ਇਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੀ ਜਿਹੜੇ 11 ਤਰੀਕ ਨੂੰ ਐਲਾਨ ਜਦੋਂ ਹੋਵੇਗਾ ਤਾਂ ਅਕਾਲੀ ਦਲ ਵਾਰਿਸ ਪੰਜਾਬ ਦੀ ਇੱਕ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇਗੀ। ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ, ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ। ਤੁਸੀਂ ਦੇਖ ਰਹੇ ਹੋ Azad Lok Channel.